ਮੈਂ ਕਹਿੰਦਾ ਜੀ ਤੁਸੀਂ ਟੇਕੋ ਮੱਥਾ ਨਾ ਟੇਕੋ।
ਜਿਹੜੀ ਸੰਗਤ ਮੱਥਾ ਟੇਕਦੀ ਹੈ, ਕਿਸੇ ਪਿਓ ਦੇ ਨਹੀਂ ਹੈਗੇ, ਪੰਥ ਦੇ ਇਹ।
ਤੁਸੀਂ ਮੇਰੇ ਨਾਲ ਨਾ ਕਰੋ।
ਨਹੀਂ।
ਤੁਹਾਡੇ ਕੋਲ ਤੁਸੀਂ ਲੈਣ ਜਾਊਂਗਾ ਨਾ ਘਰੋਂ, ਤੁਸੀਂ ਮੈਨੂੰ ਮੋੜ ਦਿਓ।
ਇਹ ਜਿਹੜੇ ਪ੍ਰਬੰਧਕ ਨੇ ਸਾਰੇ ਇਹ ਇਹ ਬੇਲਗਾਮ ਹੋ ਗਏ ਤੇ ਇਹ ਬੜੇ ਹੰਕਾਰੀ ਨੇ। ਇਹ ਕਹਿੰਦੇ ਸਾਡਾ ਜੋ ਕਰਨਾ ਕਰ ਲਓ, ਕਰੂ ਦਾ ਗੁਰੂ ਪਾਤਸ਼ਾਹੀ।
ਔਰੰਗ ਦੀ ਔਲਾਦ ਨੇ ਕੌਮ ਨੂੰ ਵੰਗਾਰਿਆ। ਅੱਜ ਇਹ ਤਾਲਾ ਜਿਹੜਾ ਲੱਗਿਆ ਹੈ, ਇਹ ਗੇਟ ਨੂੰ ਨਹੀਂ, ਇਹ ਇਹਨਾਂ ਦੀ ਅਕਲ ਨੂੰ ਲੱਗਿਆ।
ਨੌਜਵਾਨ ਸਰਦਾਰ ਸੁਖਬੀਰ ਸਿੰਘ ਬਾਦਲ ਵਰਗਾ ਬਣੇ। ਹੁਣ ਸੁਖਬੀਰ ਸਿੰਘ ਬਾਦਲ ਨੇ ਤਾਂ ਆਦੇਸ਼ ਦਿੱਤੇ ਕਿ ਗੁਰਦੁਆਰੇ ਨੂੰ ਜਿੰਦਾ ਲਾ ਦਿਓ।
ਇਹ ਅੰਦਰ ਗਿਆਨੀ ਗੁਰਮੁਖ ਹਾਲ ਹੈ, ਜਿੱਥੇ ਮੀਟਿੰਗਾਂ ਹੁੰਦੀਆਂ ਨੇ, ਆਮ ਮੀਟਿੰਗਾਂ ਹੁੰਦੀਆਂ ਨੇ, ਹਰ ਪਾਰਟੀ ਇੱਥੇ ਮੀਟਿੰਗ ਕਰਕੇ ਜਾਂਦੀ ਹੈ। ਪਰ ਅੱਜ ਅਕਾਲ ਤਖਤ ਤੋਂ ਜਿਹੜੀ ਪੰਜ ਮੈਂਬਰੀ ਕਮੇਟੀ ਭਰਤੀ ਕਰ ਰਹੀ ਹੈ, ਉਹਦੀ ਮੀਟਿੰਗ ਸੀ। ਅੱਜ ਆ ਮੇਨ ਗੇਟ ਨੂੰ ਜਿੰਦਾ ਲਾ ਕੇ ਤੇ ਇੱਥੇ ਟਰੈਕਟਰ ਖੜਾਤਾ ਤੇ ਰੋਸ ਜ਼ਾਹਰ ਕਰਿਆ ਅਕਾਲੀ ਆਗੂਆਂ ਨੇ, ਜਿਹੜੇ ਕਿ ਪੰਜ ਮੈਂਬਰੀ ਕਮੇਟੀ ਭਰਤੀ ਕਰ ਰਹੀ ਹੈ ਅਕਾਲੀ ਦਲ ਦੀ, ਉਹਨਾਂ ਨੇ। ਆਓ ਸੁਣਦੇ ਹਾਂ ਕੀ ਕਹਿੰਦੇ ਨੇ ਉਹ।
ਟਰੈਕਟਰ ਲਾਤਾ ਜਿਹੜਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ।
ਅੱਜ ਸ੍ਰੀ ਫਤਿਹਗੜ੍ਹ ਸਾਹਿਬ ਦੇ ਸ਼੍ਰੋਮਣੀ ਅਕਾਲੀ ਦਲ ਦੇ ਵਰਕਰਾਂ ਦੀ ਮੀਟਿੰਗ ਸੱਦੀ ਸੀ, ਜੋ ਜੋ ਆਪਣਾ ਸ੍ਰੀ ਅਕਾਲ ਤਖਤ ਸਾਹਿਬ ਤੋਂ ਕਮੇਟੀ ਬਣੀ ਹੈ ਭਰਤੀ ਲਈ, ਉਹਨਾਂ ਦੇ ਮਾਨਯੋਗ ਮੈਂਬਰ ਸਾਹਿਬਾਨਾਂ ਨੇ ਆਉਣਾ ਸੀ। ਔਰ ਬੜੇ ਅਫਸੋਸ ਦੀ ਗੱਲ ਆ ਕਿ ਗੁਰਦੁਆਰਾ ਸ੍ਰੀ ਫਤਿਹਗੜ੍ਹ ਸਾਹਿਬ ਜਿੱਥੇ ਮੀਟਿੰਗ ਹਾਲ ਆ, ਜਿੱਥੇ ਆਮ ਤੌਰ ਤੇ ਮਤਲਬ ਬੈਠਦੇ ਵੀ ਆਣ ਕੇ ਤੇ ਮੀਟਿੰਗਾਂ ਵੀ ਹੁੰਦੀਆਂ ਨੇ, ਇਹ ਗੁਰਦੁਆਰਾ ਸਾਹਿਬ ਦਾ ਇਹ ਸਾਂਝੇ ਸਥਾਨ ਨੇ ਔਰ ਸ਼ਹੀਦਾਂ ਦੀ ਇਸ ਮਹਾਨ ਪਵਿੱਤਰ ਧਰਤੀ ਤੇ ਜਿੱਥੇ ਅਸੀਂ ਸ਼ਰਧਾ ਸਤਿਕਾਰ ਨਾਲ ਆਉਂਦੇ ਆ, ਉੱਥੇ ਆਪਣੇ ਪੰਥਕ ਮਸਲਿਆਂ ਤੇ ਵਿਚਾਰ ਵਟਾਂਦਰਾ ਵੀ, ਸਮਾਜਿਕ ਸਮੱਸਿਆਵਾਂ ਤੇ ਵਿਚਾਰ ਵਟਾਂਦਰਾ ਵੀ ਆਮ ਤੌਰ ਤੇ ਹੁੰਦਾ ਰਹਿੰਦਾ। ਪਰ ਬੜੇ ਅਫਸੋਸ ਦੀ ਗੱਲ ਆ ਕਿ ਅੱਜ ਮੀਟਿੰਗ ਹਾਲ ਦੇ ਸਾਹਮਣੇ ਕੇਵਲ ਜਿੰਦਾ ਨਹੀਂ ਮਾਰਿਆ, ਬਲਕਿ ਅੱਗੇ ਇੱਕ ਟਰੈਕਟਰ ਵੀ ਖੜਾਤਾ। ਭਲੇ ਹੱਦੋਂ ਵੱਧ ਜਾਤੀ ਵਾਲੀ ਗੱਲ ਕਹਿ ਲਓ, ਇੱਕ ਸ੍ਰੀ ਅਕਾਲ ਤਖਤ ਸਾਹਿਬ ਨੂੰ ਜਿਹੜੇ ਸਮਰਪਿਤ ਲੋਕ ਨੇ, ਉਹ ਜੇ ਬੈਠ ਕੇ ਆਪਣੇ ਪੰਥ ਦੀਆਂ ਸਮੱਸਿਆਵਾਂ ਦਾ ਵਿਚਾਰ ਵਟਾਂਦਰਾ ਨਹੀਂ ਕਰ ਸਕਦੇ, ਜੇ ਆਪਣੇ ਗੁਰਦੁਆਰਾ ਸਾਹਿਬਾਨਾਂ ਵਿੱਚ ਸਾਨੂੰ ਵਿਚਾਰ ਕਰਨ ਦਾ ਜਗ੍ਹਾ ਨਹੀਂ ਮਿਲ ਸਕਦੀ, ਫਿਰ ਸੜਕਾਂ ਤੇ ਮਿਲੇਗੀ? ਇੱਥੇ ਗੈਰ ਸਿਧਾਂਤਕ ਲੋਕ ਆਣ ਕੇ ਮੀਟਿੰਗਾਂ ਕਰਨਗੇ। ਸੋ ਬੜੇ ਅਫਸੋਸ ਦੀ ਗੱਲ ਹੈ ਇਸ ਗੱਲ ਦੀ। ਮੈਂ ਅੱਜ ਮਹਿਸੂਸ ਕਰਦਾ ਕਿ ਸਮਾਂ ਆ ਗਿਆ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਜਨਰਲ ਚੋਣਾਂ ਦਾ, ਬਹੁਤ ਜ਼ਿਆਦਾ ਜ਼ਰੂਰਤ ਆ। ਅੱਜ ਪੰਥ ਦੇ ਵਿੱਚ, ਪੰਥ ਦੀਆਂ ਸੰਸਥਾਵਾਂ ਦੇ ਵਿੱਚ, ਪੰਥਕ ਆਗੂਆਂ ਦੇ ਵਿੱਚ ਜਿਹੜਾ ਖਿਲਾਫ ਪੈਦਾ ਹੋਇਆ ਜਾਂ ਇਹ ਕਹਿ ਲਓ ਤਣਾਅ ਪੈਦਾ ਹੋਇਆ, ਵਿਵਾਦ ਖੜੇ ਹੋਏ ਨੇ, ਮਤਲਬ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵਿੱਚ ਵੀ ਵਿਵਾਦ, ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬਾਨਾਂ 'ਚ ਵੀ ਵਿਵਾਦ ਔਰ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਲਈ ਵੀ ਵਿਵਾਦ। ਇਹ ਤਿੰਨੇ ਪੰਥ ਦੀਆਂ ਸੰਸਥਾਵਾਂ ਜਿਹੜੀਆਂ ਨੇ, ਤਿੰਨੇ ਵਿਵਾਦਾਂ ਦੇ ਘੇਰੇ ਵਿੱਚ ਘਿਰੀਆਂ ਹੋਈਆਂ ਨੇ। ਇਹਦੀ ਵੱਡੀ ਘਾਟ ਇਹ ਆ ਕਿ ਅੱਜ ਸਿੱਖ ਲੀਡਰਸ਼ਿਪ ਜਿਹੜੀ ਆ ਪੰਥ ਪ੍ਰਵਾਨਿਤ, ਉਹ ਸਾਹਮਣੇ ਨਜ਼ਰ ਨਹੀਂ ਆ ਰਹੀ। ਸਿੱਖ ਲੀਡਰਸ਼ਿਪ ਦਾ ਫੈਸਲਾ ਕਰਨ ਲਈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ ਕਰਨ ਦੀ ਮੰਗ ਜ਼ੋਰਦਾਰ ਰੱਖਣ। ਇਹਦੇ ਲਈ ਭਾਵੇਂ ਜੇ ਮੋਰਚਾ ਵੀ ਲਾਉਣਾ ਪਵੇ, ਇਹਦੇ ਲਈ ਜੇ ਜਦੋਜਹਿਦ ਵੀ ਕਰਨੀ ਪਵੇ, ਉਹ ਕਰਨ ਤੇ ਗੁਰੇਜ਼ ਨਹੀਂ ਕਰਨਾ ਚਾਹੀਦਾ। ਮੈਂ ਤਾਂ ਸਮਝਦਾ ਕਿ ਹੁਣ ਜਿਵੇਂ ਟਰੈਕਟਰ ਲਾ ਕੇ ਮੀਟਿੰਗ ਹਾਲ ਬੰਦ ਕਰਤੇ ਗੁਰਦੁਆਰਾ ਸਾਹਿਬਾਨਾਂ ਦੇ, ਕੱਲ ਨੂੰ ਮੱਥਾ ਟੇਕਣ ਤੇ ਵੀ ਸਾਡੇ ਤੇ ਪਾਬੰਦੀ ਲਾ ਦੇਣਗੇ। ਤੇ ਇਹ ਤਾਂ ਹੁਣ ਗੁਰਦੁਆਰਾ ਸੁਧਾਰ ਲਹਿਰ ਸ਼ੁਰੂ ਕਰਨ ਦਾ ਸਮਾਂ ਆ ਗਿਆ। ਗੁਰਦੁਆਰਾ ਸੁਧਾਰ ਲਹਿਰ ਸ਼ੁਰੂ ਕਰਨ ਦੇ ਲਈ ਮਾਹੌਲ ਪੈਦਾ ਕਰਵਾਇਆ ਜਾ ਰਿਹਾ ਕੁਝ ਸਿਆਸੀ ਲੋਕਾਂ ਵੱਲੋਂ, ਔਰ ਸਾਨੂੰ ਇਸ ਗੱਲ ਦੇ ਵਿੱਚ ਜ਼ਰੂਰ ਇੱਕ ਜੁਟਤਾ, ਇੱਕ ਸੁਰਤਾ ਦਿਖਾਉਣ ਦੀ ਲੋੜ ਆ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਤਾਂ ਮੈਂ ਇਸ ਕਾਰਵਾਈ ਦੀ ਜ਼ੋਰਦਾਰ ਸ਼ਬਦਾਂ ਵਿੱਚ ਨਿੰਦਾ ਕਰਦਾ। ਇਸ ਕਿਸਮ ਦੀ ਗੱਲ ਗੁਰਦੁਆਰਾ ਪ੍ਰਬੰਧ ਵਿੱਚ ਨਹੀਂ ਸੀ ਵਾਪਰਨੀ ਚਾਹੀਦੀ। ਗੁਰੂ ਸਾਹਿਬ ਜੀ ਨੇ ਆਪਣੀ ਬਾਣੀ ਵਿੱਚ ਫਰਮਾਨ ਕੀਤਾ, ਜੈ ਦਰ ਆਵਤ ਜਾਤ ਹੈ ਹਟ ਕਿਉ ਨਾਹੀ ਕੋਏ। ਇੱਥੇ ਕਿਸੇ ਨੂੰ ਆਉਣ ਤੋਂ ਰੋਕਿਆ ਨਹੀਂ ਜਾ ਸਕਦਾ। ਗੁਰਦੁਆਰਾ ਸਾਹਿਬ ਮੱਥਾ ਟੇਕਣ ਲਈ, ਗੁਰਦੁਆਰਾ ਸਾਹਿਬਾਨ ਦੇ ਲੰਗਰ ਵਿੱਚ ਲੰਗਰ ਛਕਣ ਲਈ ਤੇ ਗੁਰਦੁਆਰਾ ਸਾਹਿਬ ਵਿੱਚ ਬੈਠ ਕੇ ਕੌਮ ਦੀ ਚੜ੍ਹਦੀ ਕਲਾ ਲਈ ਵਿਚਾਰ ਵਟਾਂਦਰਾ ਕਰਨ ਲਈ ਕਿਸੇ ਨੂੰ ਵੀ ਨਹੀਂ ਰੋਕਿਆ ਜਾ ਸਕਦਾ। ਇਸ ਮੀਟਿੰਗ ਹਾਲ ਵਿੱਚ ਭਾਰਤੀ ਕਿਸਾਨ ਯੂਨੀਅਨ ਦੀ ਜਥੇਬੰਦੀਆਂ ਵੀ ਮੀਟਿੰਗਾਂ ਕਰਦੀਆਂ, ਟਰੱਕ ਯੂਨੀਅਨ ਵਾਲੇ ਵੀ ਮੀਟਿੰਗ ਕਰਦੇ ਨੇ, ਨੰਬਰਦਾਰ ਯੂਨੀਅਨ ਵਾਲੇ ਵੀ ਮੀਟਿੰਗ ਕਰਦੇ ਨੇ। ਲੇਕਿਨ ਸ਼੍ਰੀ ਅਕਾਲ ਤਖਤ ਸਾਹਿਬ ਜੀ ਤੋਂ ਬਣਾਈ ਗਈ ਪੰਜ ਮੈਂਬਰੀ ਕਮੇਟੀ, ਜਿਹਦਾ ਮੁੱਖ ਮਨੋਰਥ ਸ਼੍ਰੋਮਣੀ ਅਕਾਲੀ ਦਲ ਨੂੰ ਉਹਨੂੰ ਆਪਣਾ ਮੁੜ ਕੇ ਨਵਾਂ ਰੂਪ ਦੇਣ ਦਾ ਆਦੇਸ਼ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਕੀਤਾ ਗਿਆ, ਉਹਦੀ ਜਥੇਬੰਦੀ ਵੱਲੋਂ ਮੀਟਿੰਗ ਕਰਨਾ, ਇੱਥੇ ਉਹਦੇ ਤੇ ਪਾਬੰਦੀ ਲਾਉਣੀ, ਜਿੰਦੇ ਲਾਉਣੇ, ਟਰੈਕਟਰ ਲਾ ਕੇ ਬੰਦ ਕਰਨਾ, ਮੈਂ ਸਮਝਦਾ ਇਹ ਕਾਰਵਾਈ ਸਖਤ ਨਿੰਦਾ ਨਿੰਦਣਯੋਗ ਹੈ। ਔਰ ਅਕਾਲ ਤਖਤ ਸਾਹਿਬ ਦੇ ਜਿਹੜੇ ਮੌਜੂਦਾ ਜਥੇਦਾਰ ਸਾਹਿਬਾਨ ਨੇ, ਜਿਹੜੇ ਰੋਜ਼ ਹੀ ਮਤਲਬ ਸੰਗਤਾਂ ਨੂੰ ਇਸ ਕਿਸਮ ਦੀਆਂ ਅਪੀਲਾਂ ਕਰਦੇ ਨੇ, ਹੁਣ ਉਹਨਾਂ ਨੇ ਕੱਲ ਸਰਦਾਰ ਪ੍ਰਕਾਸ਼ ਸਿੰਘ ਬਾਦਲ ਸਾਹਿਬ ਦੀ ਬਰਸੀ ਉੱਤੇ ਕਿਹਾ ਕਿ ਹਰ ਇੱਥੇ ਕਿਸੇ ਨੂੰ ਮੀਟਿੰਗ ਨਹੀਂ ਕਰਨ ਦੇਣੀ ਤੇ ਪੰਥਕ ਵਿਚਾਰਾਂ ਨਹੀਂ ਕਰਨ ਦੇਣੀਆਂ, ਗੁਰਮਤਿ ਵਿਚਾਰਾਂ ਨਹੀਂ ਇੱਥੇ ਆਉਣੀਆਂ ਚਾਹੀਦੀਆਂ। ਹੁਣ ਲੋਕ ਨੌਜਵਾਨ ਪੀੜ੍ਹੀ ਇਸ ਕਿਸਮ ਦੀ ਬਣਨ ਦਾ ਯਤਨ ਕਰੇਗੀ। ਬਕਾਇਦਾ ਤੌਰ ਤੇ ਸਰਦਾਰ ਲਖਵੀਰ ਸਿੰਘ ਜੀ ਥਾਬਲਾ ਸਾਹਿਬ ਨੇ ਅੱਜ ਤੋਂ ਛੇ ਦਿਨ ਪਹਿਲਾਂ ਮੈਨੇਜਰ ਸਾਹਿਬ ਨੂੰ ਲਿਖਤੀ ਚਿੱਠੀ ਦਿੱਤੀ ਹੈ, ਰਿਸੀਵਿੰਗ ਲੈਟਰ ਦਿੱਤਾ, ਬਕਾਇਦਾ ਸਾਡੇ ਕੋਲ ਆ ਲੈਟਰ ਇਹ, ਤੇ ਅਸੀਂ ਇਦਾਂ ਨਹੀਂ ਕਿਹਾ, ਅਸੀਂ ਬਕਾਇਦਾ ਕਿਹਾ ਵੀ ਜੋ ਇਹਦਾ ਖਰਚਾ ਆਏਗਾ ਅਸੀਂ ਉਹਦਾ ਖਰਚਾ ਵੀ ਭਰਨ ਲਈ ਤਿਆਰ ਹਾਂ, ਲੇਕਿਨ ਰਸੀਦ ਕਟਾਉਣ ਲਈ ਤਿਆਰ ਹਾਂ।
ਕਟਾ ਵੀ ਦਿੱਤੀ ਸੀ
ਗਿਆਰਾਂ ਹਜ਼ਾਰ ਦੀ ਰਸੀਦ ਵੀ ਕਟਾ ਦਿੱਤੀ ਗਈ, ਲੇਕਿਨ ਉਹਦੇ ਬਾਵਜੂਦ ਵੀ ਇਹ ਪਾਬੰਦੀ ਲਾਉਣੀ ਇਹ ਬਿਲਕੁਲ ਗਲਤ ਹੈ। ਕਿਸੇ ਨੂੰ ਰੋਕਿਆ ਨਹੀਂ ਸੀ ਗਿਆ, ਇਦਾਂ ਟਰੈਕਟਰ ਨਹੀਂ ਸੀ ਲਾਏ ਗਏ, ਇਦਾਂ ਜਿੰਦੇ ਨਹੀਂ ਸੀ ਲਾਏ ਗਏ, ਇਸ ਤਰ੍ਹਾਂ ਦੇ ਪ੍ਰਬੰਧ ਨਹੀਂ, ਮਤਲਬ ਇਸ ਤਰ੍ਹਾਂ ਦੇ ਹਾਲਾਤ ਕਿਸੇ ਨੇ ਨਹੀਂ ਬਣਾਏ ਜਿੰਨਾ ਚਿਰ ਟੌਹੜਾ ਸਾਹਿਬ ਇੱਥੇ ਮਤਲਬ ਆਪਣਾ ਪ੍ਰੈਜ਼ੈਂਟ ਰਹੇ ਨੇ। ਤੇ ਮੈਂ ਇਹ ਵੀ ਕਹਿਣਾ ਚਾਹੁੰਦਾ ਕਿ ਮੌਜੂਦਾ ਅਕਾਲ ਤਖਤ ਦੇ ਜਿਹੜੇ ਜਥੇਦਾਰ ਨੇ, ਜਿਨ੍ਹਾਂ ਨੂੰ ਸੰਗਤ ਤਾਂ ਪ੍ਰਵਾਨ ਨਹੀਂ ਕਰਦੀ, ਪਰ ਜਿਹੜਾ ਧੜਾ ਉਹਨਾਂ ਨੂੰ ਪ੍ਰਵਾਨ ਕਰਦਾ, ਉਹ ਧੜੇ ਨੇ ਜਿਵੇਂ ਅੱਜ ਜਿੰਦੇ ਲਾਏ ਹੋਏ ਨੇ, ਉਹਨਾਂ ਤੋਂ ਨੋਟਿਸ ਲੈਣ ਦਾ ਯਤਨ ਕਰਨਾ ਚਾਹੀਦਾ ਜਥੇਦਾਰ ਅਕਾਲ ਤਖਤ ਸਾਹਿਬ ਨੂੰ। ਜੇ ਉਹ ਇਹ ਸਮਝਦੇ ਨੇ ਕਿ ਦੋ ਦਸੰਬਰ ਨੂੰ ਅਕਾਲ ਤਖਤ ਦੀ ਫਸੀਲ ਤੋਂ ਜਿਹੜਾ ਹੁਕਮਨਾਮਾ ਹੋਇਆ ਉਹਦੀ ਪਹਿਰੇਦਾਰੀ ਕਰਨ ਵਾਲੇ ਉਹ ਅਕਾਲ ਤਖਤ ਦੇ ਆਦੇਸ਼ਾਂ ਅਨੁਸਾਰ ਪਹਿਰੇਦਾਰੀ ਕਰਦੇ ਨੇ, ਉਹਨਾਂ ਨੂੰ ਰੋਕਣ ਵਾਲੀ ਧਿਰ ਦੇ ਖਿਲਾਫ ਕਾਰਵਾਈ ਕਰੇ ਜਾਂ ਭਾਈ ਕੁਲਦੀਪ ਸਿੰਘ ਗੜਗੱਜ ਸਾਹਿਬ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਹਿਬਜ਼ਾਦਾ ਜ਼ੋਰਾਵਰ ਸਿੰਘ ਜੀ ਅਤੇ ਧੰਨ ਸਾਹਿਬਜ਼ਾਦਾ ਫਤਿਹ ਸਿੰਘ ਜੀ ਅਤੇ ਪਰਮ ਪੂਜਨੀਕ ਜਗਤ ਮਾਂ ਮਾਤਾ ਗੁਜਰ ਕੌਰ ਜੀ ਦੇ ਸ਼ਹੀਦੀ ਸਥਾਨ, ਜਿੱਥੇ ਉਹਨਾਂ ਨੇ ਜ਼ਬਰ ਅਤੇ ਜ਼ੁਲਮ ਦੇ ਖਿਲਾਫ ਲੜਦਿਆਂ ਆਪਦੀ ਜਾਨ ਦੀ ਕੁਰਬਾਨੀ ਦੇ ਦਿੱਤੀ, ਆਪਦੀ ਜਿੰਦ ਵਾਰ ਦਿੱਤੀ ਇਸ ਕੌਮ ਪਿੱਛੇ, ਅੱਜ ਉਸ ਹੀ ਧਰਤੀ ਤੇ ਫੇਰ ਔਰੰਗ ਦੀ ਔਲਾਦ ਨੇ ਕੌਮ ਨੂੰ ਵੰਗਾਰਿਆ। ਅੱਜ ਇਹ ਤਾਲਾ ਜਿਹੜਾ ਲੱਗਿਆ, ਇਹ ਗੇਟ ਨੂੰ ਨਹੀਂ, ਇਹ ਇਹਨਾਂ ਦੀ ਅਕਲ ਨੂੰ ਲੱਗਿਆ। ਇਹ ਜਿਹੜਾ ਗੇਟ ਬੰਦ ਕੀਤਾ, ਇਹ ਕੋਈ ਵਿਅਕਤੀ ਵਿਸ਼ੇਸ਼ ਜਾਂ ਇੱਕ ਮੀਟਿੰਗ, ਇੱਕ ਇਕੱਤਰਤਾ, ਇੱਕ ਧੜੇ ਨੂੰ ਨਹੀਂ, ਅੱਜ ਇਹਨਾਂ ਨੇ ਅਕਾਲ ਤਖਤ ਨੂੰ ਦਰਵਾਜ਼ਾ ਲਾਤਾ। ਇਹ ਹਿੰਮਤ ਜੋ ਇਹਨਾਂ ਨੇ ਕੀਤੀ ਹੈ, ਜੋ ਇਹਨਾਂ ਨੇ ਇੱਕ ਕੌਮ ਨੂੰ ਵੰਗਾਰਨ ਦਾ ਜੋ ਅੱਜ ਸ਼ੁਰੂਆਤ ਕੀਤੀ ਹੈ, ਇਹ ਯਾਦ ਰੱਖਣ, ਜ਼ੁਲਮ ਰਾਜ ਦੀ ਜੜ ਹਮੇਸ਼ਾ ਫਤਿਹਗੜ੍ਹ ਸਾਹਿਬ ਦੀ ਧਰਤੀ ਤੋਂ ਹੀ ਆਗਾਜ਼ ਹੋ ਕੇ ਪੁੱਟੀ ਗਈ ਹੈ। ਅੱਜ ਜਿਵੇਂ ਚੰਦੂ ਮਾਜਰਾ ਸਾਹਿਬ ਨੇ ਮੇਰੇ ਤੋਂ ਪਹਿਲਾਂ ਕਿਹਾ ਕਿ ਗੁਰਦੁਆਰਾ ਸੁਧਾਰ ਲਹਿਰ ਦਾ ਇੱਕ ਨਵਾਂ ਮੋੜ ਅੱਜ ਤੋਂ ਇੱਕ ਸ਼ੁਰੂ ਹੋਵੇਗਾ ਤੇ ਇਸ ਧਰਤੀ ਤੋਂ ਇੱਕ ਐਡੀ ਵੱਡੀ ਇੱਕ ਲਹਿਰ ਉੱਭਰੇਗੀ ਜੋ ਪਾਪੀਆਂ ਦਾ ਨਾਸ ਨਹੀਂ ਕਰੇਗੀ, ਬਲਕਿ ਕੌਮ ਨੂੰ ਇੱਕ ਨਵੀਂ ਉੱਚੀ ਬੁਲੰਦੀਆਂ ਤੇ ਲੈ ਕੇ ਜਾਏਗੀ। ਵਾਹਿਗੁਰੂ ਜੀ ਕਾ ਖਾਲਸਾ।
ਨੇ ਪੰਜ ਮੈਂਬਰੀ ਕਮੇਟੀ ਨਿਯੁਕਤ ਕੀਤੀ ਸੀ, ਉਹਦੀ ਮੀਟਿੰਗ ਹੈ, ਬਕਾਇਦਾ ਪ੍ਰਵਾਨਗੀ ਲਈ ਹੈ ਤੇ ਆਗਿਆ ਲੈ ਕੇ ਫੀਸ ਭਰ ਕੇ ਅਸੀਂ ਇੱਥੇ ਮੀਟਿੰਗ ਕਰਨ ਆਏ ਸੀ। ਪਰ ਦੁੱਖ ਦੀ ਗੱਲ ਹੈ, ਇੱਕ ਵਿਅਕਤੀ ਵਿਸ਼ੇਸ਼ ਦੇ ਗੁਰਦੁਆਰੇ ਬਣ ਕੇ ਰਹਿ ਗਏ, ਨਾ ਕਿ ਪੰਥ ਦੇ ਗੁਰਦੁਆਰੇ ਨੇ। ਤੁਸੀਂ ਵੇਖਿਓ, ਜਿੰਦੇ ਲਾ ਕੇ ਭੱਜ ਗਏ ਸਾਰੇ, ਨਾ ਕਿਸੇ ਨੂੰ ਅੰਦਰ ਬੈਠਣ ਦੀ ਜਗ੍ਹਾ। ਉਧਰ ਜਿਹੜਾ ਜਿੱਥੇ ਮੀਟਿੰਗ ਹਾਲ ਹੈ, ਉਹ 'ਚ ਵੀ ਜਿੰਦੇ ਲਾ ਕੇ ਟਰੈਕਟਰ ਅੱਗੇ ਲਾ ਦਿੱਤੇ ਨੇ। ਅਸੀਂ ਇੱਕ ਸਵਾਲ ਕਰਨਾ ਚਾਹੁੰਦੇ ਹਾਂ ਸ਼੍ਰੋਮਣੀ ਕਮੇਟੀ ਨੂੰ, ਸਿੱਖਾਂ ਦੀ ਨੁਮਾਇੰਦਾ ਜਥੇਬੰਦੀ ਆ ਜਿਹੜੇ ਉੱਥੇ ਕਾਬਜ਼ ਹੋ ਕੇ ਬੈਠੇ ਨੇ, ਕੀ ਇੱਥੇ ਜਾਂ ਤਾਂ ਲਿਖ ਕੇ ਲਾ ਦਿਓ ਵੀ ਇਹੀ ਮੱਥਾ ਟੇਕਣਗੇ ਇਹਨਾਂ ਦੇ ਗੁਰਦੁਆਰੇ ਨੇ, ਅਸੀਂ ਨਹੀਂ ਆਉਂਦੇ।
ਉਹ ਸ਼ਹੀਦ ਸਾਰਿਆਂ ਦੇ ਸਾਂਝੇ ਨੇ, ਇੱਥੇ ਹਰ ਜਿਹੜਾ ਨੂੰ ਮੰਨਦਾ ਆ ਸਕਦਾ ਹੈ। ਘੱਟੋ ਘੱਟ ਤੁਸੀਂ ਜਿਵੇਂ ਦਫ਼ਤਰਾਂ ਨੂੰ, ਮੀਟਿੰਗ ਹਾਲ ਨੂੰ ਜਿੰਦੇ ਲਾਉਣ ਲੱਗ ਗਏ, ਸ਼ਹੀਦ ਦੇ ਤੁਹਾਨੂੰ ਸਾਂਭਣਗੇ ਹੁਣ, ਉਹ ਹੀ ਇਨਸਾਫ ਕਰਨਗੇ। ਇਹ ਸਮਾਂ ਜਵਾਬ ਦਊ ਤੁਹਾਡੀਆਂ ਗੱਲਾਂ ਦਾ, ਸਵਾਲ ਲਊਗਾ ਵੀ ਤੇ ਜਵਾਬ ਦਊਗਾ ਵੀ। ਤੇ ਇੱਥੋਂ ਦੇ ਜਿਹੜੇ ਪ੍ਰਬੰਧਕ ਨੇ ਸਾਰੇ ਇਹ ਇਹ ਬੇਲਗਾਮ ਹੋ ਗਏ ਤੇ ਇਹ ਬੜੇ ਹੰਕਾਰੀ ਨੇ। ਇਹ ਕਹਿੰਦੇ ਸਾਡਾ ਜੋ ਕਰਨਾ ਕਰ ਲਓ, ਕਰੂ ਤਾਂ ਗੁਰੂ ਪਾਤਸ਼ਾਹੀ। ਪਰ ਮੈਂ ਬੇਨਤੀ ਕਰਨੀ ਚਾਹੁੰਦਾ ਤੁਹਾਨੂੰ ਕਿ ਇੱਥੇ ਜਿਹੜੇ ਪ੍ਰਬੰਧਕ ਬੈਠੇ ਹੋ ਕਾਬਜ਼ ਦੇ, ਇੱਥੇ ਲਿਖ ਕੇ ਲਾ ਦਿਓ ਵੀ ਇੱਕੋ ਵਿਸ਼ੇਸ਼ ਧੜੇ ਨੂੰ ਇੱਥੇ ਮੱਥਾ ਟੇਕਣ ਦੀ ਆਗਿਆ ਹੈ, ਅਸੀਂ ਹੋਰ ਕਿਸੇ ਦੀ ਨੂੰ ਮੱਥਾ ਟੇਕਣ ਨਹੀਂ ਦੇਵਾਂਗੇ। ਇਹ ਪੰਥ ਦੇ ਗੁਰਦੁਆਰੇ ਨੇ, ਰਹਿਮ ਕਰੋ ਪੰਥ ਦੇ। ਪੰਥ ਸਵਾਲ ਲਊਗਾ ਤਾਂ ਤੋਂ ਜਵਾਬ ਵੀ ਪੁੱਛੂਗਾ ਤੁਹਾਨੂੰ, ਸਮਾਂ ਆਉਣ ਤੇ ਜਵਾਬ ਦਊਗਾ ਵੀ ਤੁਹਾਨੂੰ। ਕਮਜ਼ੋਰੀ ਦਿਖਾਈ ਦੇ ਬਿਲਕੁਲ ਹੈ।
ਚਲੋ ਉੱਥੇ ਬੈਠ।
ਇਹਨਾਂ ਦਾ ਹੋਣਾ ਨਹੀਂ ਨਹੀਂ ਡਿਊਟੀ ਕਿਹਦੀ ਹੈ ਇਹ?
ਸਾਹਿਬ ਨੂੰ ਕਹੋ, ਇੱਕ ਸਾਰਾ ਸਟਾਫ ਹੈ ਇੱਥੇ, ਉਹਨਾਂ ਨੂੰ ਕਹੋ ਕਿ ਮੈਨੂੰ ਇਹ ਕੰਮ ਕਰਨਾ ਆਪਣੇ ਤੁਸੀਂ।
ਸ਼ਰਾਬ ਸਾਹਿਬ, ਮੇਰੀ ਸੁਣੋਗਾ, ਤੁਸੀਂ ਮੁਲਾਜ਼ਮ ਤੇ ਤਨਖਾਹ ਲੈਂਦੇ ਹੋ ਪੰਥ ਦੀ ਤੁਸੀਂ।
ਅਰੋੜਾ ਸਾਹਿਬ ਯਾਰ, ਅਰੋੜਾ ਸਾਹਿਬ, ਮੈਂ ਤਨਖਾਹ ਤੁਹਾਡੇ ਕੋਲ ਥੋੜਾ ਲੈਣਾ ਆਉਣਾ, ਤੁਸੀਂ ਮੈਨੂੰ ਐ ਨਾ ਬੋਲੋ ਵੀ ਮੈਂ ਤੁਹਾਡੇ ਕੋਲ ਤਨਖਾਹ ਲੈਣ ਆਉਣਾ।
ਪੰਥ ਗੁਰਦੁਆਰੇ ਦੇ ਅਸੀਂ ਮੱਥਾ ਅਸੀਂ ਮੱਥਾ ਟੇਕਦੇ ਹਾਂ, ਉਹ 'ਚ ਸੰਗਤ ਦੇ ਪੈਸੇ ਤਨਖਾਹ ਲੈਂਦੇ ਹੋ ਕਿਤੇ ਭੁਲੇਖੇ ਚੋਂ?
ਮੈਂ ਕਹਿੰਦਾ ਜੀ ਤੁਸੀਂ ਟੇਕੋ ਮੱਥਾ ਨਾ ਟੇਕੋ, ਮੇਰੇ ਨਾਲ ਨਾ ਗੱਲ ਕਰੋ।
ਜਿਹੜੀ ਸੰਗਤ ਮੱਥਾ ਟੇਕਦੀ ਹੈ, ਕਿਸੇ ਪਿਓ ਦੇ ਨਹੀਂ ਹੈਗੇ, ਪੰਥ ਦੇ ਇਹ।
ਠੀਕ ਹੈ ਜੀ, ਤੁਸੀਂ ਮੇਰੇ ਨਾਲ ਨਾ ਕਰੋ, ਮੈਂ ਜਿਹੜਾ ਤੁਹਾਡੇ ਕੋਲ ਤਨਖਾਹ ਲੈਣ ਜਾਊਂਗਾ ਨਾ ਘਰੋਂ, ਤੁਸੀਂ ਮੈਨੂੰ ਮੋੜ ਦਿਓ।
ਨਹੀਂ, ਤੁਸੀਂ ਮੇਰੇ ਇਹ ਇਹ ਜਿਹੜਾ ਇੱਥੋਂ ਸ਼ਹੀਦਾਂ ਦੇ ਲੈਂਦੇ ਹੋ ਮੱਥਾ, ਸੰਗਤ ਟੇਕਦੀ ਹੈ, ਕਿਸੇ ਪਿਓ ਦੇ ਨਹੀਂ ਹੈਗੇ, ਉਹ ਤਾਂ ਘਰੋਂ ਲਿਆਈ ਫਿਰ ਜਿੱਦੇ ਲਾਉਂਗੇ ਤੁਸੀਂ।
ਮੈਂ ਜਿਹੜੀ ਗੱਲ ਕਹਿਣਾ, ਨਹੀਂ, ਤੁਸੀਂ ਐ ਨਾ ਬੋਲੋ।
ਨਹੀਂ ਨਹੀਂ, ਤੁਸੀਂ ਜਿਹੜੀ ਗੱਲ ਜਵਾਬ ਦਿੰਦੇ ਹੋ।